ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਸਾਡੇ ਨਿਹੰਗ ਸਿੰਘ ਫੌਜਾਂ, ਜੋ ਕਿ ਹਰ ਰੋਜ਼ ਸਾਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਮਸਲੇ ਹੱਲ ਕਰਵਾਉਂਦੀਆਂ ਰਹਿੰਦੀਆਂ ਨੇ। ਤੇ ਇੱਕ ਯਾਰ ਸਾਨੂੰ ਸਮਝ ਨਹੀਂ ਲੱਗ ਰਹੀ, ਸਾਡੇ ਬੱਚੇ ਇੰਨੇ ਪੜ੍ਹ ਲਿਖ ਗਏ, ਅਸੀਂ ਮਹਿੰਗੇ ਤੋਂ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਹਾਂ, ਪਰ ਸੰਸਕਾਰਾਂ ਦੇ ਪੱਖੋਂ ਅਸੀਂ ਬਿਲਕੁਲ ਫੇਲ ਹੋ ਚੁੱਕੇ ਹਾਂਗੇ। ਤੇ ਗੁਰਬਾਣੀ ਵੀ ਅਸੀਂ ਕਹਿੰਦੇ ਹਾਂ ਵੀ ਬਹੁਤ ਪੜ੍ਹ ਲਈ ਜਾਂ ਬਹੁਤ ਗੁਰੂ ਘਰਾਂ ਦੀ ਅਸੀਂ ਸ਼ਰਨ ਲੈ ਲਈ, ਫਿਰ ਵੀ ਤੁਸੀਂ ਦੇਖੋ ਪੈਸੇ ਪਿੱਛੇ ਕੀ ਹਾਲਾਤ ਹੋਏ ਪਏ ਨੇ। ਤੁਸੀਂ ਆਹ ਵੀਡੀਓ ਦੇ ਵਿੱਚ ਦੇਖੋ, ਆ ਮਾਤਾ ਬੈਠੀ ਹੈਗੀ, ਘੱਟੋ ਘੱਟ ਇਹ ਅੱਸੀ ਸਾਲ ਦੀ ਆ। ਇਸ ਦੇ ਬੱਚਿਆਂ ਨੇ ਮਤਲਬ ਇਸ ਨੂੰ ਘਰੋਂ ਕੱਢ ਰੱਖਿਆਗਾ। ਤੇ ਅੱਜ ਸਾਡੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਇਸ ਮਾਤਾ ਨੂੰ ਹੱਕ ਦਿਵਾਉਣ ਦੇ ਲਈ। ਇਹ ਬਾਬਾ ਜੀ, ਇਹ ਹਾਲਾਤ ਪੰਜਾਬ ਦੇ ਕਿਉਂ ਹੋਏ ਨੇ ਇਸ ਤਰ੍ਹਾਂ ਦੇ?
ਪੀਸੀਪੀਸੀ ਮੈਂਬਰ ਵੀ ਪਹੁੰਚੇ।
ਆਪਣੇ ਬਾਬਾ ਜੀ, ਇਹ ਕੀ ਹੋਇਆ ਜੀ ਪੰਜਾਬ ਨੂੰ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਸਿਸਟਮ ਇਹ ਇਹ ਆ ਵੀ ਲੋਕ ਲਾਲਚ ਵੱਧ ਗਿਆ ਲੋਕਾਂ ਦੇ ਵਿੱਚ। ਪਹਿਲਾਂ ਲੋਕਾਂ ਨੂੰ ਮੌਤ ਯਾਦ ਸੀ ਵੀ ਅਸੀਂ ਮਰਨਾ ਹੈ।
ਹਾਂਜੀ।
ਪਰ ਹੁਣ ਸ਼ਾਇਦ ਲੋਕ ਰੱਬ ਨੂੰ ਤੇ ਮੌਤ ਨੂੰ ਭੁੱਲੀ ਬੈਠੇ ਨੇ। ਉਹਨਾਂ ਨੂੰ ਇਹ ਆ ਵੀ ਸ਼ਾਇਦ ਵੀ ਇਦਾਂ ਹੀ ਚੱਲਦਾ ਰਹੂਗਾ। ਜੇ ਅੱਜ ਜਿਹੜੇ ਬੱਚੇ ਆ ਇਹਨਾਂ ਨੂੰ ਦੁੱਖ ਦੇ ਰਹੇ ਆ ਉਹ, ਤੇ ਕੱਲ ਨੂੰ ਉਹਨਾਂ ਦੇ ਬੱਚੇ ਉਹਨਾਂ ਨੂੰ ਦੁੱਖ ਦੇਣਗੇ, ਕਿਉਂਕਿ ਜਪਜੀ ਸਾਹਿਬ ਦੇ ਵਿੱਚ ਆਉਂਦਾ ਹੈ, ਆਪੇ ਬੀਜ ਆਪੇ ਹੀ ਖਾਓ।
ਠੀਕ ਹੈ ਜੀ।
ਤੇ ਇਹ ਤਾਂ ਉਹੀ ਹੁਣ ਜਾਣੀ ਕਿ ਜੇ ਆਪਾਂ ਕਹਿ ਲਈਏ ਇਹਨੂੰ ਕਲਯੁਗ ਵੀ ਕਹਿ ਸਕਦੇ ਆ ਆਪਾਂ, ਇਹ ਕਲਯੁਗ ਯਾਨੀ ਕਿ ਪੂਰੀ ਜਵਾਨੀ ਦੇ ਵਿੱਚ ਆ ਹੁਣ ਇਸ ਟਾਈਮ।
ਹਾਂਜੀ।
ਹਾਂਜੀ ਹਾਂਜੀ।
ਕਿਉਂ ਆਪਾਂ ਬਾਬਾ ਜੀ ਰੋਜ਼ ਹੀ ਜਾਂਦੇ ਆਂਗੇ ਪਿੰਡਾਂ ਦੇ ਵਿੱਚ ਮਸਲੇ ਲੈ ਕੇ, ਮਤਲਬ ਇਹ ਤਾਂ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਿੱਚ ਬਜ਼ੁਰਗਾਂ ਨਾਲ ਜਾਂ ਕਿਤੇ ਨੂੰਹਾਂ ਨਾਲ ਹੋ ਰਿਹਾ ਗਾ ਇਹ।
ਹਾਂਜੀ।
ਇਹ ਫਿਰ ਸਾਡੇ ਲਵੋਂ ਗੁਰਬਾਣੀ ਕਿਉਂ ਨਹੀਂ ਲੰਘ ਸਕੀ ਫਿਰ?
ਗੁਰਬਾਣੀ ਬਾਬਾ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਤਾਂ ਮੰਨਦੇ ਆ, ਪਰ ਗੁਰੂ ਦੀ ਮੰਨਦੇ ਨਹੀਂ ਹੈਗੇ ਵੀ ਗੁਰੂ ਸਾਹਿਬ ਕਹਿ ਕੀ ਰਹੇ ਨੇ।
ਹਾਂਜੀ। ਹਾਂਜੀ।
ਤੇ ਨਾ ਹੀ ਸਾਡੇ ਤਕਰੀਬਨ ਜਿਹੜੇ ਪ੍ਰਚਾਰਕ ਨੇ ਉਹ ਤਕਰੀਬਨ ਵਰਤਮਾਨ ਸਮੇਂ ਦੀ ਗੱਲ ਨਹੀਂ ਕਰਦੇ ਹੈਗੇ ਕਿਸੇ ਵੀ ਸਟੇਜ ਦੇ ਉੱਤੋਂ।
ਹਾਂਜੀ।
ਵੀ ਅੱਜ ਜੋ ਮੌਜੂਦਾ ਹਾਲਾਤ ਨੇ ਉਹ ਸਾਨੂੰ ਪਿਛਲੀਆਂ ਸਾਖੀਆਂ ਸੁਣਾਈ ਜਾਂਦੇ ਨੇ। ਯਾਨੀ ਕਿ ਚਲੋ ਪਿਛਲੀਆਂ ਸੁਣਾਉਣੀਆਂ ਚਾਹੀਦੀਆਂ ਨੇ, ਪਰ ਇਸ ਵਰਤਮਾਨ ਸਮੇਂ ਦੇ ਵਿੱਚ ਜੋ ਹੋ ਰਿਹਾ ਹੈ, ਇਸ ਦੇ ਉੱਤੇ ਵੀ ਸਾਡੇ ਜਿਹੜੇ ਪ੍ਰਚਾਰਕ ਨੇ, ਰਾਗੀ ਢਾਡੀ ਜੋ ਵੀ ਹੈਗੇ ਨੇ, ਉਹਨਾਂ ਨੂੰ ਇਸ ਇਸ ਉੱਤੇ ਵੀ ਜਾਣੀ ਕਿ ਜ਼ੋਰ ਦੇਣਾ ਚਾਹੀਦਾ ਵੀ ਸਮਾਜ ਨੂੰ ਕਿਸ ਤਰ੍ਹਾਂ ਆਪਾਂ ਸਹੀ ਰਾਹ ਤੇ ਚਲਾਉਣਾ।
ਹੁਣ ਜਿਸ ਤਰ੍ਹਾਂ ਆਪਾਂ ਅੱਜ ਇਸ ਕੇਸ ਦੇ ਵਿੱਚ ਆਏਂਗੇ, ਮਾਤਾ ਬੈਠੀ ਹੈਗੀ, ਤੇ ਕਿਉਂ ਆਪਾਂ ਦੇਖਦੇ ਹਾਂ ਵੀ ਗੁਰਬਾਣੀ ਸਾਨੂੰ ਸਭ ਤੋਂ ਪਹਿਲਾਂ ਕਹਿੰਦੀ ਅਸਲ ਵੀ ਰੱਬ ਤੁਹਾਡੇ ਘਰੇ ਆ ਜਦੋਂ ਤੁਹਾਡੇ ਮਾਤਾ ਪਿਤਾ ਨੇ।
ਜੀ। ਹਾਂਜੀ। ਬਿਲਕੁਲ ਜੀ।
ਤੇ ਇਹ ਫਿਰ ਸਿਸਟਮ ਇਹ ਕਿੱਥੇ ਖੜਾ ਜੀ ਫਿਰ ਇਹ?
ਸਿਸਟਮ ਹੁਣ ਤਾਂ ਇਹ ਜੇ ਆਪਾਂ ਹਿਸਾਬ ਲਾਈਏ ਵੀ
ਕਿਉਂ ਆਪਾਂ ਕਹਿੰਦੇ ਨੇ ਵੀ ਇੱਕ ਪ- ਪਤਾ ਨਹੀਂ ਪੈਸੇ ਕਰਕੇ ਸਾਂਭਦੇ ਨੇ ਖਤਮ, ਪਤਾ ਨਹੀਂ ਬਜ਼ੁਰਗਾਂ ਨੂੰ। ਇਹ ਤਾਂ ਮਾਤਾ ਕੋਲੇ ਜ਼ਮੀਨ ਵੀ ਤੀ ਫਿਰ ਵੀ।
ਹੂੰ। ਨਹੀਂ, ਜਿਸ ਤਰ੍ਹਾਂ ਹੁਣ ਇਹ ਮਾਤਾ ਜੀ ਨੇ, ਇਹਨਾਂ ਨੇ ਹਿਸਾਬ ਲਾਓ ਤੁਸੀਂ ਵੀ ਲੋਕਾਂ ਨੂੰ ਤਾਂ ਮਾਪੇ ਨੇ ਜਿਹੜੇ ਕਈ ਐਸੇ ਘਰ ਨੇ ਜਿਹੜੇ ਕਰਜ਼ਾ ਦਿੰਦੇ ਨੇ ਬੱਚਿਆਂ ਨੂੰ ਵੀ ਇੰਨਾ ਇੰਨਾ ਕਰਜ਼ਾ ਹੋ ਗਿਆ ਆਪਣੇ ਸਿਰ ਵੀ ਇਹਨੂੰ ਲਾਉਣਾ ਤੁਸੀਂ।
ਹਾਂਜੀ। ਹਾਂਜੀ।
ਇਹ ਮਾਤਾ ਜੀ ਦੇ ਕਹਿੰਦੇ ਤੇਤੀ ਤੇਤੀ ਲੱਖ ਰੁਪਈਆ ਜਾਨੀ ਕਿ ਇਹਨਾਂ ਨੇ ਆਪਦੇ ਬੱਚਿਆਂ ਨੂੰ ਦਿੱਤਾ।
ਅੱਛਾ ਜੀ।
ਤੇ ਬਾਕੀ ਮਾਇਆ ਦੇ ਵਿੱਚ ਸਾਰੇ ਸੁੱਖ ਨਹੀਂ ਹੈਗੇ, ਇਹ ਸਾਰੇ ਸੰਸਕਾਰਾਂ ਦੀ ਗੱਲ ਹੈ ਸਾਰੀ ਇਹ।
ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ? ਉਹ ਤਾਂ ਹੁਣ ਜੈਸਾ ਬੀਜ ਰਹੇ ਨੇ ਉਹੋ ਜਿਹਾ ਵੱਢਣਾ ਪਊਗਾ ਉਹ।
ਠੀਕ ਹੈ ਜੀ।
ਉਹ ਤਾਂ ਮਾੜੇ ਕਰਮ ਨੇ ਉਹਨਾਂ ਦੇ, ਯਾਨੀ ਕਿ ਜਿਹੜੇ ਆਪਦੇ ਮਾਪੇ ਨੂੰ ਰੱਬ ਨੂੰ ਘਰੋਂ ਧੱਕ ਰਹੇ ਨੇ ਇਹ।
ਤੇ ਆਪ
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਬੜੀ ਅੱਜ ਇੱਕ ਦੁੱਖ ਵਾਲੀ ਗੱਲ ਹੈ ਸਾਡੇ ਸਾਹਮਣੇ ਆ ਰਹੀ ਹੈ ਜਿਹੜੀ ਵੀ ਇੱਕ ਸੱਤਰ ਅੱਸੀ ਸਾਲ ਦੀ ਬਜ਼ੁਰਗ ਮਾਤਾ ਜਿਹਨੇ ਮਤਲਬ ਪੂਣੀ ਪੂਣੀ ਕਰਕੇ ਚਿੜੀ ਦੇ ਮੂੰਹ ਬਣੀ ਦਾਣਾ ਜਾਣ ਦਿੱਤਾ। ਲੋਕ ਮਤਲਬ ਕਰਜ਼ਾ ਦਿੰਦੇ ਨੇ, ਅੱਜ ਦੇ ਹਾਲਾਤ ਨੇ ਜਿਹੜੇ, ਪਰ ਇਹਨਾਂ ਦੇ ਮਾਤਾ ਨੇ ਤੇ ਪਿਤਾ ਨੇ ਤੇਤੀ ਤੇਤੀ ਲੱਖ ਰੁਪਇਆ ਵੰਡਿਆ ਆਇਆ
ਬੱਚਿਆਂ ਨੂੰ ਦਿੱਤਾ,
ਬੱਚਿਆਂ ਨੂੰ ਆਪਦਿਆਂ ਨੂੰ ਦਿੱਤਾ ਇਹਨਾਂ ਨੇ ਕਮਾ ਕੇ। ਪਰ ਅਸੀਂ ਇਹ ਗੱਲ ਚਾਹੁੰਦੇ ਵੀ ਜਿਹੜੇ ਦੂਏ ਬੇਜ਼ਮੀਨੇ ਲੋਕ ਨੇ, ਜਦੋਂ ਅੱਜ ਇਹ ਮਾਂ ਬਾਪਾਂ ਨੂੰ ਘਰੋਂ ਕੱਢਿਆ ਜਾ ਰਿਹਾ ਹੈ ਤਾਂ ਉਹਨਾਂ ਦਾ ਕੀ ਹਾਲ ਹੋਊਗਾ?
ਜਿਹੜੇ ਸਰਦੇ ਪੁੱਜਦੇ ਘਰ ਨੇ ਉਹ ਵੀ ਕੱਢੀ ਜਾਂਦੇ।
ਐਦੂੰ ਵੱਡਾ ਤਾਂ ਘਰ ਹੋ ਹੀ ਨਹੀਂ ਸਕਦਾ ਕੋਈ।
ਠੀਕ ਹੈ ਜੀ।
ਅਸੀਂ ਕਹਿੰਦੇ ਵੀ ਦੇਖੋ, ਇਹਨਾਂ ਨੂੰ ਮਾੜੀ ਮੋਟੀ ਸੰਗ ਵੀ ਆਉਣੀ ਚਾਹੀਦੀ ਹੈ। ਜਿਹੜੀਆਂ ਕੋਈ ਭੂਆ ਨੇ, ਭੈਣਾਂ ਨੇ, ਨਣਦਾਂ ਨੇ, ਤੇ ਖਾਸ ਕਰਕੇ ਅਸੀਂ ਨੂੰਹਾਂ ਨੂੰ ਵੀ ਕਹਾਂਗੇ ਵੀ ਭਾਈ ਆਹ ਦੇਖੋ ਤੁਸੀਂ, ਇਹ ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ, ਇਹ ਵੀ ਮਾਤ ਪਿਤਾ ਦੀ ਸੇਵਾ ਇਦੂੰ ਵੱਡੀ ਕੋਈ ਸੇਵਾ ਹੋ ਨਹੀਂ ਸਕਦੀ, ਐਦੂੰ ਵੱਡਾ ਕੋਈ ਰੱਬ ਹੈ ਨਹੀਂ। ਪਰ ਮੇਰੇ ਪਿੰਡ ਤਿੰਨੇ ਪ੍ਰਗਾਸ ਨੇ, ਆਦਿ ਗੁਰੂ ਵੀ, ਸਰਬਲੋ ਵੀ, ਦਸਵਾਂ ਗ੍ਰੰਥ ਵੀ, ਪਰ ਉਹਦੇ ਵਿੱਚ ਇਹ ਗੱਲਾਂ ਬਾਰੇ ਕੁਛ ਨਾ ਕੁਛ ਲਿਖਿਆ ਹੋਇਆ ਵੀ ਇਹ ਹੋਊਗਾ, ਸਾਡੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ ਹੈ। ਪਰ ਅਸੀਂ ਲੱਗੇ ਹੋਏ ਹਾਂ ਦਿਨ ਰਾਤ। ਜਿਹੜੀ ਭਾਰਤ ਦੇ ਅੰਦਰ ਅੱਗ ਮੱਚੀ ਹੋਈ ਹੈ, ਪੈਸੇ ਦਾ ਮਤਲਬ ਲੋਕ ਸੇਕ ਰਹੇ ਨੇ, ਆਨੰਦ ਮਾਣ ਰਹੇ ਨੇ ਤੇ ਮਾਤ ਪਿਤਾ ਦਾ ਕੁਛ ਨਹੀਂ, ਤੇ ਉਹਦੇ ਉੱਤੇ ਅਸੀਂ ਪਾਣੀ ਦੀਆਂ ਬਾਲਟੀਆਂ ਸਿੱਟਣ ਲੱਗੀ ਹੋਈ ਹੈ ਸਾਡੀ ਫੌਜ। ਅਸੀਂ ਦੋ ਤਿੰਨ ਗਰੁੱਪ ਬਣਾ ਰਹੇ ਨੇ, ਬਣੇ ਹੋਏ ਨੇ ਸਾਡੇ, ਅਸੀਂ ਦਿਨ ਰਾਤ ਲੱਗੇ ਹੋਏ ਆ। ਜਿਹੜੀਆਂ ਬੀਬੀਆਂ ਦਸ ਦਸ ਸਾਲ ਦੀਆਂ ਬੈਠੀਆਂ ਨੇ, ਪੰਦਰਾਂ ਪੰਦਰਾਂ ਸਾਲ ਦੀਆਂ ਬੈਠੀਆਂ ਨੇ, ਕਿਤੇ ਕੋਈ ਬਜ਼ੁਰਗ ਮਾਤਾ ਨੂੰ ਨਹੀਂ ਸਿਆਣ ਰਿਹਾ, ਕਿਤੇ ਪਿਤਾ ਨੂੰ ਨਹੀਂ ਸਿਆਣ ਰਿਹਾ, ਤੇ ਅਸੀਂ ਇਹਨਾਂ ਦੀ ਸੇਵਾ ਦੇ ਉੱਤੇ ਲੱਗੇ ਹੋਏ ਆ। ਅਸੀਂ ਲੱਗੇ ਰਹਾਂਗੇ, ਅਸੀਂ ਆਪਦੀ ਜਾਨ ਵੀ ਕੁਰਬਾਨ ਕਰਾਂਗੇ ਇਹਨਾਂ ਖਾਤਰ। ਤਾਂ ਜਿਹੜਾ ਸਾਡਾ ਇਹ ਇਤਿਹਾਸ ਹੈ ਦਸਵੇਂ ਪਾਤਸ਼ਾਹ ਦਾ, ਗੁਰੂ ਨਾਨਕ ਤੋਂ ਲੈ ਕੇ ਦਸਵੇਂ ਗੁਰੂ ਤੱਕ, ਅਸੀਂ ਜਦੋਂ ਬਾਹਰਲੇ ਲੋਕਾਂ ਦੀਆਂ ਧੀਆਂ ਬੇਟੀਆਂ ਜਾਂ ਬੱਚਿਆਂ ਦਾ ਜਾਂ ਮਤਲਬ ਬਜ਼ੁਰਗਾਂ ਦਾ ਅਸੀਂ ਹਿਫਾਜ਼ਤ ਕਰ ਸਕਦੇ ਹਾਂ ਬਾਹਰਲੇ ਦੇਸ਼ਾਂ ਦੇ ਵਿੱਚ, ਸਾਡੀਆਂ ਸੰਸਥਾ ਆਈਆਂ ਹੋਈਆਂ ਨੇ, ਇਹ ਗੱਲ ਨਹੀਂ ਵੀ ਇਹਨੂੰ ਕੋਈ ਸਾਂਭ ਨਹੀਂ ਸਕਦਾ, ਪਰ ਅਸੀਂ ਇਹ ਕਹਿੰਦੇ ਵੀ ਉਹ ਫਿਰ ਜਿਹੜਾ ਤੇਤੀ ਤੇਤੀ ਲੱਖ ਰੁਪਈਆ ਉਹ ਕਿਹਦਾ ਤੁਸੀਂ ਲਿਆ ਭਾਈ? ਅੱਜ ਤੁਸੀਂ ਇਹ ਘਰੋਂ ਕੱਢ ਰੱਖੀ ਹੈ। ਮੈਂ ਤਾਂ ਕਹਿੰਦਾ ਧੰਨ ਹੈ ਇਹਦੇ ਪੇਕਿਆਂ ਦੇ, ਜਿਹੜਾ ਸਾਲ ਭਰ ਹੋ ਗਿਆ ਇਹਨੂੰ ਬਜ਼ੁਰਗ ਮਾਤਾ ਨੂੰ ਰੱਖ ਰੱਖਿਆ। ਤੇ ਦੇਖਾਂਗੇ, ਆਉਣ ਦੇ, ਉਹਨਾਂ ਨਾਲ ਗੱਲ ਕਰਾਂਗੇ ਕਿੰਨਾ ਕੁ ਚਿਰ ਜਾਣਗੇ ਉਰੋਂ। ਨਹੀਂ ਜਾਣ ਦਿੰਦੇ ਅਸੀਂ, ਚਾਹੇ ਸਾਡੇ ਦਸ ਗੇੜੇ ਲੱਗਣ, ਜਿੰਨਾ ਚਿਰ ਉਰੇ ਫੈਸਲਾ ਨਹੀਂ ਹੁੰਦਾ ਇਹਨੂੰ ਅਸੀਂ ਘਰੇ ਵਾੜਾਂਗੇ। ਇਹਦੇ ਤਾਂ ਪਹਿਲਾਂ ਤਾਂ ਦੋ ਕਿੱਲੇ ਦੇ ਨੌ ਨੇ। ਮੈਂ ਕਹਿੰਦਾ ਵੀ ਅਸੀਂ ਤਾਂ ਬਿਨਾਂ ਕਿੱਲਿਆਂ ਨੂੰ, ਜਿਹਦਾ ਜਮੀ ਨਹੀਂ ਕੋਈ ਜਾਂ ਜਿਵੇਂ ਨਹੀਂ ਮਾਂ-ਬਾਪ ਮਤਲਬ ਪੁੱਤ ਧੀ ਸਿਆਣਦੇ, ਅਸੀਂ ਤਾਂ ਉਹਨਾਂ ਨੂੰ ਵੀ ਘਰੇ ਵਾੜਿਆ। ਇਹਨੂੰ ਤਾਂ ਮਤਲਬ ਭੱਜ ਭੱਜ ਲੋਕ ਮਤਲਬ ਹੱਥਾਂ ਤੇ ਚੱਕਣਗੇ, ਉਹ ਦੋ ਕਿੱਲੇ ਚੱਕਣਗੇ ਇਹਨੂੰ। ਇਸ ਗੱਲ ਨੂੰ ਭਾਈ ਸੋਚ ਲਓ, ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਆ ਮੀਡੀਆ ਰਾਹੀਂ ਵੀ ਤੁਸੀਂ ਭਾਈ ਆਪਦੀ ਮਾਤਾ ਨੂੰ, ਬੀਬੀਆਂ ਨੂੰ ਵੀ ਬੇਨਤੀ ਕਰਦੇ ਆ, ਆਪਦੀ ਸੱਸ ਨੂੰ ਆਪਦੇ ਘਰੇ ਲਿਜਾਓ। ਇਹ ਵਧੀਆ ਗੱਲ ਨਹੀਂ ਹੈ, ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਹੈ ਜੀ ਕਲਾਰਾ, ਸੁੱਖੀ ਵਾਲੀਆਂ ਕਲਾਰਾਂ ਕਹਿ ਦਈਏ ਅਸੀਂ, ਕਲਾਰਾ ਕਲਾਂ, ਜ਼ਿਲ੍ਹਾ ਪਟਿਆਲਾ, ਇੱਥੇ ਬੈਠੇ ਹਾਂ ਅਸੀਂ।
ਜ਼ਿਲ੍ਹਾ ਪਟਿਆਲਾ,
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਥੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਘੁਮੰਡ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਇਸ ਮਸਲੇ ਸੰਬੰਧੀ ਤੁਹਾਡੇ ਨਾਲ ਵਿਚਾਰ ਕੀਤੇ ਨੇ। ਮੈਂ ਵੀ ਇੱਕ ਸੇਵਾਦਾਰ ਹੋਣ ਦੇ ਨਾਤੇ, ਇਹ ਮਾਤਾ ਜੀ ਸਾਡੀ ਵੱਡੀ ਭੈਣ ਨੇ, ਜਿਨ੍ਹਾਂ ਦਾ ਕਿ ਇਹਨਾਂ ਦਾ ਪਿਛੋਕੜ ਹੈ ਪਰਿਵਾਰ ਸਾਡੇ ਪਿੰਡ ਰੋਗਲੇ ਤੋਂ ਵੀ ਬਹੁਤ ਜੱਦੀ ਔਰ ਖਾਨਦਾਨੀ ਪਰਿਵਾਰ ਹੈ, ਇਕੱਲੀ ਭੈਣ ਸੀ ਪੰਜ ਭਰਾਵਾਂ ਦੇ।
ਹੈਲੋ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਔਰ ਦੂਜੇ ਪਾਸੇ ਜੋ ਕਲਾਰਾ ਪਿੰਡ 'ਚ ਜੋ ਵਿਆਹੀ ਹੈ ਇਹ,
ਹਾਂਜੀ,
ਉਹਨਾਂ ਕੋਲ ਵੀ
ਨਹੀਂ ਕੋਈ ਵੀ ਜੀ ਨਹੀਂ,
ਵੀਹ ਬਾਈ ਕਿੱਲੇ ਜ਼ਮੀਨ ਸੀ ਉਹਨਾਂ ਕੋਲੇ, ਤਿੰਨੇ ਦੇ ਪੁੱਤਰ ਪੁੱਤਰ ਨੇ।
ਹਾਂ ਹਾਂ ਹਾਂ, ਧੰਨ ਧੰਨ ਸੱਚੇ ਪਾਤਸ਼ਾਹ।
ਇੱਕ ਪੁੱਤਰ ਇਹਨਾਂ ਦਾ ਮੰਜੇ ਤੇ ਹੈ, ਬਿਮਾਰ ਹੈ,
ਪੈਰੀ ਪੈਂਦੇ ਮਹਾਰਾਜ,
ਦੋ ਠੀਕ ਨੇ, ਇਹਨਾਂ ਦੀਆਂ ਨੂੰਹਾਂ ਵੀ ਨੇ। ਜਿਵੇਂ ਬਾਬਾ ਜੀ ਨੇ ਦੱਸਿਆ, ਜਦੋਂ ਇਹਨਾਂ ਦੇ ਪੁੱਤਰ ਅੱਡ ਹੋਏ, ਇੱਕ ਕਰੋੜ ਰੁਪਈਆ ਵੰਡਿਆ ਗਿਆ ਤਿੰਨੇ ਪੁੱਤਰਾਂ ਨੂੰ।
ਬੜੀ ਕਿਰਪਾ। ਹਾਂ ਜੀ,
ਅੱਛਾ ਜੀ।
ਔਰ ਮਾਤਾ ਜੀ ਦੇ ਹੱਕ ਵਿੱਚ ਦੋ ਕਿੱਲੇ ਜ਼ਮੀਨ ਔਰ ਬਾਰਾਂ ਤੋਲੇ ਸੋਨਾ ਮਾਤਾ ਜੀ ਦੇ ਨੰਬਰ ਤੇ ਰੱਖਿਆ ਗਿਆ ਵੀ ਇਹ ਮਾਤਾ ਜੀ ਦਾ ਹਿੱਸਾ ਹੈ, ਔਰ ਦਸ ਲੱਖ ਰੁਪਈਆ ਕੈਸ਼ ਰੱਖਿਆ ਗਿਆ ਮਾਤਾ ਜੀ ਦੇ ਹਿੱਸੇ ਦਾ।
ਨਹੀਂ ਨਹੀਂ, ਸਮਾਣੇ ਬੈਠੇ ਆ, ਸੁੱਖੀ ਵਾਲੇ ਸਮਾਣੇ, ਸੁੱਖੀ ਵਾਲੇ samana, ਜ਼ਿਲ੍ਹਾ ਪਟਿਆਲਾ।
ਉਸ ਤੋਂ ਪਹਿਲਾਂ ਅਸੀਂ ਕਾਫੀ ਦਿਨ ਹੋ ਗਏ ਮੈਂ ਵੀ ਨਾਲ ਆਇਆ ਸੀ, ਦਾਸ ਵੀ ਆਪਣੇ ਨਗਰ ਦਾ ਦੋ ਵਾਰੀ ਸਰਪੰਚ ਰਿਹਾ ਤੇ ਹੁਣ ਮੈਂ ਮੈਂਬਰ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੇਵਾਦਾਰ ਹਾਂ ਪੰਥ ਦਾ।
ਨਹੀਂ, samana samana. ਨਹੀਂ, ਉਹ ਦੋ ਕੁ ਮਿੰਟ ਰੁਕੋ, ਮੈਂ ਆਪ ਲਾ ਲਾਂ।
ਅਸੀਂ ਇਸ ਮਸਲੇ ਵਿੱਚ ਕਾਫੀ ਸਿਰੇ ਤੋਂ ਲੱਗੇ ਹੋਏ ਹਾਂ।
ਅਸੀਂ ਅੱਜ ਇੱਕ ਬਜ਼ੁਰਗ ਘਰੋਂ ਕੱਢ ਰੱਖੀ ਆ, ਉਹਦੇ ਮਸਲੇ 'ਚ ਪਿਆ ਹੋਇਆ ਕਲਾਰੀ।
ਜਦੋਂ ਪਹਿਲੀ ਵਾਰੀ ਅਸੀਂ ਬੁਲਾਏ, ਸਰਪੰਚ ਸਾਹਿਬ ਵੀ ਆਏ, ਸਾਬਕਾ ਸਰਪੰਚ ਸਰਜੀਤ ਸਿੰਘ ਵੀ ਆਏ ਤੇ ਕੋਈ ਗੱਲ ਨਹੀਂ ਬਣੀ।
ਆ ਜਾਓ ਮਹਾਰਾਜ, ਆ ਜਾਓ, ਕਲਾਰਾਂ ਆ ਜਾਓ।
ਇੱਕ ਮੁੰਡਾ ਇਹਨਾਂ ਦਾ ਆਇਆ, ਦੋ ਆਏ ਨਹੀਂ, ਇੱਕ ਦੇ ਘਰ ਵਾਲੀ ਆਈ।
ਤੇ ਉਹ ਕਹਿਣ ਲੱਗੇ ਜੀ ਸਾਡਾ ਸਮਝੌਤਾ ਕਰਵਾ ਦਿਓ। ਅਸੀਂ ਸਮਝੌਤਾ ਲਿਖਤੀ ਤੌਰ ਤੇ ਕਰਵਾ ਦਿੱਤਾ ਪੰਚਾਇਤ ਦੇ ਵਿੱਚ ਵੀ ਮਾਤਾ ਜੀ ਨੂੰ ਤੁਸੀਂ ਤਿੰਨੇ ਭਰਾ ਹੋ, ਇੱਕ ਨਾਲ ਇਹ ਰੋਟੀ ਖਾਵੇਗੀ ਤੇ ਦੂਜੇ ਨੂੰ ਠੇਕਾ ਦਿਆ ਕਰਨਗੇ। ਉਹਦੇ ਤੇ ਸਹਿਮਤੀ ਬਣੀ ਔਰ ਜੋ ਮਾਤਾ ਜੀ ਦਾ ਦਸ ਲੱਖ ਰੁਪਈਆ ਔਰ ਸੋਨਾ ਬਾਰਾਂ ਤੋਲੇ, ਉਹਨੂੰ ਬੈਂਕ ਵਿੱਚ ਰੱਖਿਆ ਜਾਵੇਗਾ ਐਫ ਡੀ ਦੇ ਤੌਰ ਤੇ। ਜਦੋਂ ਜੀ ਮਾਤਾ ਜੀ ਇਸ ਦੁਨੀਆ ਤੋਂ ਚਲੇ ਗਏ ਤਾਂ ਉਹ ਤਿੰਨੇ ਭਰਾ ਆਪਸ ਵਿੱਚ ਵੰਡ ਲੈਣਗੇ। ਉਹ ਸਮਝੌਤੇ ਤੋਂ ਉਹ ਮੁੱਕਰ ਗਏ ਬਾਅਦ ਦੇ ਵਿੱਚ। ਮਾਤਾ ਪਿਤਾ ਨੂੰ ਘਰੋਂ ਕੱਢ ਕੇ ਉਹਨਾਂ ਸਰਾਵਾਂ ਦੇ ਵਿੱਚ ਛੱਡਿਆ ਜਾ ਰਿਹਾ ਹੈ, ਜਿਨ੍ਹਾਂ ਦੇ ਘਰ ਬਹੁਤ ਜਾਇਦਾਦ ਹੈ, ਬਹੁਤ ਪੈਸਾ ਹੈ, ਬਹੁਤ ਔਲਾਦ ਹੈ, ਦੋਹਤਰੇ ਪੋਤਰੇ ਨੇ, ਉਹ ਵੀ ਆਪਣੇ ਮਾਤਾ ਪਿਤਾ ਨੂੰ ਉਹ ਸਰਾਵਾਂ ਛੱਡਣ ਲਈ ਤਿਆਰ ਹੋ ਰਹੇ ਨੇ। ਇਹ ਬਹੁਤ ਹੀ ਮਾੜੀ ਘਟਨਾ ਹੈ, ਮੰਦਭਾਗੀ ਘਟਨਾ ਹੈ ਔਰ ਖਾਸ ਕਰਕੇ ਸਾਡੇ ਸਿੱਖ ਕੌਮ ਲਈ, ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਉਹਨਾਂ ਲਈ ਬਹੁਤ ਸ਼ਰਮ ਵਾਲੀ ਇਹ ਗੱਲ ਹੈ, ਜਿਹੜੇ ਲੋਕ ਆਪਣੇ ਮਾਤਾ ਪਿਤਾ ਨੂੰ ਘਰੋਂ ਕੱਢ ਕੇ ਆਪਣਾ ਸੁਖੀ ਆਨੰਦ, ਬਾਬਾ ਜੀ ਨੇ ਕਿਹਾ, ਪੈਸੇ ਨਾਲ ਮਾਣਨਾ ਚਾਹੁੰਦੇ ਨੇ, ਉਹ ਆਨੰਦ ਉਹਨਾਂ ਨੂੰ ਕਦੇ ਚਿੱਤ ਵੀ ਨਹੀਂ ਮਿਲੂਗਾ, ਨਾ ਉਹਨਾਂ ਦੀ ਔਲਾਦ ਨੂੰ ਮਿਲੂਗਾ। ਉਹ ਚੇਤੇ ਕਰ ਲੈਣ ਕਿ ਮਾਤਾ ਪਿਤਾ ਦੀ ਜੋ ਦਰਸੀਸ ਹੈ ਉਹ ਕਿਸੇ ਦਿਨ ਉਸ ਘਰ ਦਾ ਜੋ ਖਾਤਮਾ ਕਰ ਦੇਵੇਗੀ। ਸੋ ਮੈਂ ਅਪੀਲ ਕਰਦਾ ਬਾਬਾ ਜੀ ਨੂੰ, ਸਮੁੱਚੀਆਂ ਸੰਗਤਾਂ ਨੂੰ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰਕੇ ਅਸੀਂ ਆਪਣਾ ਜਨਮ ਹੈ ਜੋ ਇਹਨੂੰ ਸਹੀਲਾ ਬਣਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।